ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Welcome back ਜੀ Kawar batth pigeons।
ਕਿਸੇ ਨੂੰ ਇਸ Concept ਦਾ ਨਹੀਂ ਪਤਾ, ਪਤਾ ਸਿਰਫ ਇਹੋ ਹੀ ਆ ਇਹ ਐਡੀ ਹੱਡੀ ਮਿਲ ਗਈ ਹੈ ਤੁਹਾਨੂੰ, ਪਰ ਮਾਦੀ ਬਹੁਤ ਨਸਲ ਚੋਂ ਆ, ਉਹਦਾ ਖਲੋਣਾ ਬਹਿਣਾ ਬਹੁਤ ਚੰਗਾ ਵਾ, ਹੈ ਨਾ।
ਤੇ ਆ ਜੀ ਛੱਤ ਸਾਡੇ ਬੱਗੇ ਪ੍ਰਧਾਨ ਜੀ ਇਹਨਾਂ ਦੀ ਤਰਨ ਤਾਰਨ, ਠੀਕ ਆ। ਤੇ ਆ ਬੱਗੇ ਪ੍ਰਧਾਨ ਜੀ ਹੋਣੀ ਆ, ਤੇ ਨਾਲ ਹੀ ਸਾਡੇ ਇੱਧਰ ਕਪਲ ਕੁਛ ਉਸਤਾਦ ਜੀ ਹੋਣੀ ਆ।
ਔਰ ਫਿਰ ਇਸ ਤੋਂ ਬਾਅਦ ਅਸੀਂ ਕੀ ਆ ਗਿਆ ਵੀ ਕਬੂਤਰ,
ਤੇ ਆ ਜੀ ਸਾਰੇ ਤਰਨ ਤਾਰਨ ਦੇ ਵੀਰ ਭਰਾ ਸ਼ੌਕੀਨ ਖਲੋਤੇ ਹੋਏ ਆ।
ਮੈਂ ਇਹਨਾਂ ਨੂੰ ਦੱਸ ਰਿਹਾ ਜੀ,
ਤੇ ਅੱਜ ਤਰਜ ਤੇ ਵੀ ਕੋਈ ਟਿਪ ਦੇ ਦਿਓ ਉਸਤਾਦ ਜੀ ਨਵੇਂ ਖਿਡਾਰੀਆਂ ਵਾਸਤੇ, ਵੀ ਜਿਹੜਾ ਪਤਾ ਲੱਗੇ ਆ ਤੁਰਦਾ ਫਿਰਦਾ ਕਬੂਤਰ।
ਮੈਂ ਦੇ ਰਿਹਾ ਜੀ। ਸਾਰਿਆਂ ਨਾਲੋਂ ਪਹਿਲੇ ਕਬੂਤਰ ਦਾ ਜਿਹੜਾ ਵਜੂਦ ਆ, ਕਬੂਤਰ ਦੀ ਹਿੱਕ ਅੱਗੇ ਤੇ ਕਬੂਤਰ ਦੀ ਜਿਹੜੀ ਦੁੰਬ ਆ ਉਹ ਥੱਲੇ ਜ਼ਮੀਨ ਨਾਲ ਲੱਗਦੀ ਹੋਣੀ ਚਾਹੀਦੀ। ਇਹ ਅੱਛੇ ਕਬੂਤਰ ਦੀ ਨਿਸ਼ਾਨੀ ਹੈ। ਵਜੂਦ ਕਬੂਤਰ ਦਾ ਛੋਟਾ ਹੋਣਾ ਚਾਹੀਦਾ, ਹੱਡੀ ਉਹਦੀ ਇਹ ਉਂਗਲ ਜਿੱਡੀ ਹੋਣੀ ਚਾਹੀਦੀ ਹੈ ਜਾਂ ਚਾਰ ਉਂਗਲਾਂ ਲਾ ਲਓ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ, ਠੀਕ ਹੈ। ਇਹ ਨਹੀਂ ਵੀ ਛੋਟੀ ਹੱਡੀ ਦਾ ਉੱਡਦਾ ਨਹੀਂ, ਪਰ ਇਹ ਵੀ ਨਹੀਂ ਵੀ ਬੰਦ ਖੁੱਲੇ ਜੋੜ ਦਾ ਨਹੀਂ ਉੱਡਦਾ। ਖੁੱਲੇ ਜੋੜ ਦਾ ਵੀ ਉੱਡਦਾ ਜੇ ਤੇ ਬੰਦ ਜੋੜ ਦਾ ਵੀ, ਪਰ ਜ਼ਿਆਦਾਤਰ ਬੰਦ ਜੋੜ ਵਾਲੇ ਉੱਡਦੇ ਆ।
ਇੱਦਾਂ ਉਸਤਾਦ ਜੀ ਇਹਦੇ ਵਿੱਚ ਜਿੱਦਾਂ ਨਾ ਕਬੂਤਰ ਆ, ਆ ਸਾਹਮਣੇ ਕਬੂਤਰ ਬੈਠਾ ਇੱਕ ਆ ਬਿਲਕੁਲ, ਇਹਦੀ ਆਪਾਂ ਫੜ ਕੇ ਨਾਲੇ ਸ਼ੌਂਕ ਕਰਾ ਦਈਏ, ਨਾਲੇ ਡੈਫੀਨੇਸ਼ਨ ਦੇ ਦਈਏ ਥੋੜੀ ਜੀ ਇਹ ਆੜੇ ਦਾ। ਹਾਂਜੀ,
ਦੂਜਾ, ਜਦੋਂ ਅਸੀਂ ਕਬੂਤਰ ਹੱਥ 'ਚ ਫੜਦੇ ਆ,
ਲਓ ਜੀ।
ਕਬੂਤਰ ਹੱਥ 'ਚ ਫੜ ਲਿਆ, ਮੈਂ ਇਹਦੇ ਜਿੱਦਾਂ ਆਪਾਂ ਆਮ ਤੌਰ ਤੇ ਇਹਦੇ ਮੋਢੇ ਤੇ ਹੱਥ ਰੱਖਿਆ, ਲਾਲੇ ਦੇ ਮੋਢੇ ਤੇ ਹੱਥ ਰੱਖਾਂਗੇ ਤੇ ਭਲਵਾਨ ਦੇ ਮੋਢੇ ਤੇ ਹੱਥ ਰੱਖਾਂਗੇ, ਪਤਾ ਲੱਗ ਜਾਂਦਾ। ਕਬੂਤਰ ਦਾ ਵੀ ਇਹੋ ਹਿਸਾਬ ਆ। ਜਦੋਂ ਤੁਸੀਂ ਹੱਥ 'ਚ ਫੜੋਗੇ ਨਾ, ਕਬੂਤਰ ਠੋਸ ਹੋਣਾ ਚਾਹੀਦਾ, ਗੰਢ ਵਾਂਗੂ ਹੋਣਾ ਚਾਹੀਦਾ, ਸਖਤ, ਪਰ ਜਿਹੜੇ ਉਹਦੇ ਪਰ ਆ ਇਹ ਬਹੁਤ ਮੁਲਾਇਮ ਹੋਣੇ ਚਾਹੀਦੇ। ਔਰ ਕਬੂਤਰ ਹੱਥ 'ਚ ਫੜਿਆ ਤੇ ਕਬੂਤਰ ਤੁਹਾਡੇ ਹੱਥ 'ਚੋਂ ਨਿਕਲੇ, ਇੰਨਾ ਮੁਲਾਇਮ ਹੋਏ।
ਲਓ ਜੀ, ਤੁਹਾਨੂੰ ਨਾਲੇ ਸ਼ੌਂਕ ਵੀ ਕਰਾਉਂਦੇ ਆ।
ਤੇ ਬਾਕੀ ਆਹ ਚੀਜ਼ ਵੇਖ ਲਓ ਪਿੱਛੋਂ, ਆਹ ਚੀਜ਼ ਬਣਨੀ ਚਾਹੀਦੀ ਆ ਵੀ ਅੱਗੋਂ ਚੌੜਾ ਵਾ ਤੇ ਪਿੱਛੋਂ ਬਿਲਕੁਲ ਗੋਲ ਆ।
ਕਰਾਇਓ ਸਹੀ ਸ਼ੌਂਕ ਇਹਦਾ ਅੱਖ ਦਾ। ਲਓ ਜੀ, ਇਹ ਪਰਿੰਦਾ ਜੋ ਭਾਈ, ਵੀਡੀਓ ਸਾਰੇ ਮੇਰੇ ਭਰਾਵਾਂ ਨੇ ਵੇਖ ਲੈਣੀ ਆ।
ਇਹ ਬਹੁਤ ਅੱਛਾ ਪਰਿੰਦਾ ਵਾ ਜੀ, ਟੈਡੀਆਂ ਚੋਂ ਆ, ਤੁਹਾਨੂੰ ਵੀ ਲੱਭਦਾ ਹੀ ਆ। ਟੈਡੀ ਦੀ ਕੀ ਨਿਸ਼ਾਨੀ ਹੈ ਕਹਿਣ ਦੀ ਲੋੜ ਨਹੀਂ ਆ।
ਲਓ ਜੀ, ਆਪਾਂ ਇਹਨੂੰ ਸਿਰਫ ਤੁਰਦੇ ਫਿਰਦੇ ਇਹਨੂੰ ਵੇਖਿਆ ਜੋ ਤੇ ਆਪਾਂ ਕਿਹਾ ਵੀ ਇਹਦਾ ਸ਼ੌਂਕ ਕਰਾ ਦਿਓ, ਤੇ ਚਲੋ ਵਧੀਆ ਰਿਹਾ।
ਇਹਦੇ ਜਿਹੜੇ ਪਰ ਆ, ਇਹਦਾ ਇਹ ਵੇਖ ਲਓ, ਇਹਦਾ ਅੱਠਵਾਂ ਪਰ ਛੋਟਾ ਵਾ। ਇਹ ਕਬੂਤਰ ਦੇ ਤਿੰਨੇ ਪਰ ਬਰਾਬਰ ਹੋਣੇ ਚਾਹੀਦੇ ਆ, ਪਰ ਇਹ ਨਹੀਂ ਵੀ ਇਹ ਮਾੜਾ ਵਾ। ਜਦੋਂ ਆਪਾਂ ਇਹਨੂੰ ਕੱਟ ਕੇ ਰੱਖਾਂਗੇ, ਕਦੀ ਇਹ ਛੋਟਾ ਹੋ ਜਾਣਾ, ਕਦੀ ਨੌਵਾਂ ਪਰ ਵੱਡਾ ਹੋ ਜਾਣਾ, ਕਦੀ ਦਸਵਾਂ ਪਰ ਛੋਟਾ ਹੋ ਜਾਣਾ। ਜਿਸ ਕਬੂਤਰ ਦਾ ਨੌਵਾਂ ਪਰ ਵੱਡਾ ਹੋਏਗਾ, ਇਹ ਅੱਜ ਤੱਕ ਤੁਹਾਨੂੰ ਕਿਸੇ ਨੇ ਕਦੀ ਕੋਈ ਗੱਲ ਨਹੀਂ ਦੱਸੀ ਹੋਣੀ, ਜਿਸ ਕਬੂਤਰ ਦਾ ਨੌਵਾਂ ਪਰ ਵੱਡਾ ਹੋਏਗਾ ਉਹਦੀ ਅੱਖ 'ਚ ਡੋਰਾ ਹੋਏਗਾ। ਆਪਣੇ ਆਨਵੇਂ ਕਬੂਤਰ ਜਾ ਕੇ ਵੇਖ ਲਿਓ,
ਜਿਹਦਾ ਨੌਵਾਂ ਪਰ ਵੱਡਾ ਹੋਏਗਾ ਉਹਦੀ ਅੱਖ 'ਚ ਵੀ ਡੋਰਾ ਹੋਏਗਾ।
ਜਿਹਦਾ ਨੌਵਾਂ ਪਰ ਵੱਡਾ ਹੋਏਗਾ ਉਹਦੀ ਅੱਖ 'ਚ ਡੋਰਾ ਹੋਏਗਾ। ਡੋਰਾ ਸਮਝਦੇ ਹੋ ਨਾ, ਜਿਹੜੇ ਬਰੀਡਿੰਗ ਵਾਲੇ ਆਪਾਂ ਡੋਰੇ ਛੋਰੇ ਦੇ। ਕਬੂਤਰ ਹੱਥ 'ਚ ਫੜਿਆ, ਬਿਲਕੁਲ ਤੁਹਾਡੇ ਹੱਥ 'ਚੋਂ ਨਿਕਲੇ, ਉਹਦਾ ਵਜੂਦ ਗੰਢ ਵਰਗਾ ਹੋਏ, ਭਲਵਾਨਾਂ ਵਰਗਾ ਹੋਏ, ਲਾਲੇ ਵਰਗਾ ਨਾ ਹੋਏ।
ਲਓ ਜੀ, ਨਾਲ ਹੀ ਬੱਗੇ ਭਾਈ ਨੂੰ ਕਹਿੰਦੇ ਸ਼ੌਂਕ ਕਰਾਓ, ਕਰਾਓ ਬੱਗੇ ਭਾਈ ਸ਼ੌਂਕ
ਹੱਡੀ ਜਿਹੜੀ ਆ, ਵੇਖੋ, ਇਹਦੀ ਹੱਡੀ ਆ ਉਂਗਲ ਨਾਲੋਂ ਵੱਧ
ਲਓ ਜੀ ਆ ਟੈਡੀ, ਟੈਡੀ।
ਜਾਣ ਡਈ ਆ।
ਇਹ ਲਓ ਭਾਜੀ।
ਐਦਾਂ ਦੀ ਹੱਡੀ ਹੋਵੇ ਤੇ ਹੱਡੀ ਬਿਲਕੁਲ ਕਿਸ਼ਤੀ ਨੁਮਾ ਹੋਵੇ।
ਮਾਸ਼ਾਅੱਲਾ।
ਇਹ ਇੱਥੋਂ ਜਾਏ ਤੇ ਆਉਣ ਹੋਏ।
ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ।
ਤਿੰਨ ਤਿੰਨ ਪਰ ਬਰਾਬਰ ਹੋਣ। ਪੈਰਾਂ ਦਾ ਤੁਹਾਨੂੰ ਪਤਾ, ਇਹਦੇ ਹਲਕੇ ਨੀਲੇ ਆ, ਖੁਸ਼ਕ ਪੰਜੇ ਆ।
ਲਓ ਜੀ ਆ।
ਔਰ ਜਿਸ ਕਬੂਤਰ ਦੀ
ਆ ਜਾਓ ਜੀ, ਫੁੱਲ ਵੀ।
ਇਹ ਨਲੀ ਪਰਮੋਚ ਕਬੂਤਰ ਅਸੀਂ ਇਹਨੂੰ ਕਹਿੰਦੇ ਆ, ਠੀਕ ਹੈ।
ਇਹ ਬੱਗੇ ਭਾਜੀ ਹੋਣੀ ਸੇਲ ਪਰਚੇਜ ਦਾ ਕੰਮ ਵੀ ਕਰਦੇ ਆ ਨਾਲ, ਠੀਕ ਆ।
ਨੀਲੀ ਧਾਰੀ ਲੱਭੇਗੀ।
ਤੇ ਉਹਦੇ ਹਵਾਲੇ ਨਾਲ ਵੀ ਗੱਲ ਕਰਾਂਗੇ। ਬਾਕੀ ਆ
ਜੇ ਤੁਹਾਨੂੰ ਇਹ ਉਸਤਾਦ ਕੋਈ ਨੀਲੀ ਧਾਰੀ ਵੱਲੋਂ ਦੱਸ ਦੇ, ਮੈਂ ਕਬੂਤਰਬਾਜ਼ੀ ਛੱਡ ਦੂੰਗਾ। ਸਾਰਿਆਂ ਨੂੰ ਦੱਸਣ ਡਿਆ, ਨਵੇਂ ਸ਼ੌਕੀਨਾਂ ਨੂੰ। ਇਹ ਵੇਖੋ, ਇਹ ਨੀਲੀ ਧਾਰੀ ਆ ਇਹਦੇ ਪੰਜਿਆਂ ਤੋਂ ਇਲਾਵਾ।
ਵਿਖਾਇਓ ਸਾਈ ਮਾੜੇ ਇਹ।
ਗੌਰ ਨਾਲ ਵੇਖੋ, ਨੀਲੀ ਲੀਕ ਹੈ।
ਹਾਂਜੀ।
ਇਹ ਜਿੰਨੀ ਗਾੜ੍ਹੀ ਹੋਏਗੀ ਕਬੂਤਰ, ਓਨਾ ਜ਼ਿਆਦਾ ਨਸਲ ਚ ਹੋਏਗਾ।
ਓਨਾ ਬਲੱਡ 'ਚ ਪੂਰਾ ਹੋਏਗਾ। ਲਓ ਜੀ, ਇਹ ਟਿਪ ਉਸਤਾਦ ਜੀ ਹੋਣੀ ਦੇ ਰਹੇ ਆ।
ਕਹਿੰਦੇ ਆ ਨਾ ਵੀ ਇਹ ਖੁਰਾਕਾਂ ਖਾ ਕੇ ਪੈਰ ਨੀਲੇ ਹੁੰਦੇ ਆ, ਕਦੀ ਬੱਚੇ ਦੇ ਪੈਰ ਵੇਖ ਲਿਓ, ਉਹਦੇ ਵੀ ਨੀਲੇ ਨਿਕਲਣਗੇ, ਉਹਨੂੰ ਤੁਸੀਂ ਕਿੰਨੀ ਕੁ ਖੁਰਾਕ ਦਿੱਤੀ ਹੋਏਗੀ। ਇਹ ਨਸਲ ਦੇ ਵਿੱਚ ਇਹ ਕਬੂਤਰ ਨੂੰ ਪਰਫੈਕਟ ਮੰਨਿਆ ਜਾਂਦਾ। ਇਹ ਬੱਚੇ ਵੀ ਉਡਾਏਗਾ, ਪਰ ਇਹਦੇ ਨਾਲ ਇਹ ਨੀਲੀ ਲੀਕ ਦਾ ਹੋਣਾ ਬਹੁਤ ਜ਼ਰੂਰੀ ਹੈ।
ਠੀਕ।
ਉਹ ਤੁਹਾਡਾ ਕਬੂਤਰ ਬਹੁਤ ਪਰਫੈਕਟ।
ਲਓ ਜੀ, ਆਹ ਪਰਿੰਦੇ ਵੇਖੋ।
ਗ੍ਰੇਡਿੰਗ ਚ ਕੰਮ।
ਬਾ ਕਮਾਲ ਆ।
ਨਹੀਂ ਕਿ ਟਿੱਪਾਂ।
ਤੇ ਆ ਇੱਕ ਕਪਲ ਉਸਤਾਦ ਜੀ ਨਾਲ ਕਹਾਂਗੇ ਵੀ ਆਹ ਸ਼ੌਕ ਕਰਾ ਦਿਓ ਆਹ ਕਬੂਤਰ ਦਾ।
ਲਾਲ ਅੱਖ ਆ ਨਾ ਜੀ, ਲਾਲ ਅੱਖ।
ਕਬੂਤਰ ਆ ਇਹ ਆ ਤੁਹਾਨੂੰ
ਲਾਲ ਅੱਖ, ਉਹ ਲਾਲ ਅੱਖ ਜੰਗਾਲ ਵਾਲੇ ਰੰਗ ਦੀ ਹੋਣੀ ਚਾਹੀਦੀ ਹੈ, ਟਮਾਟਰ ਵਾਲੀ ਨਹੀਂ ਹੋਣੀ ਚਾਹੀਦੀ।
ਆਹ ਕਰਾ ਦਿਓ ਅੱਖ ਦਾ ਸ਼ੌਕ ਉਸਤਾਦ ਜੀ, ਵੇਖਿਓ ਜਰਾ।
ਇਹ ਵੇਖੋ, ਇਹਦੀ ਜਿਹੜੀ ਅੱਖ ਹੈ, ਇਹ ਲਾਲ ਅੱਖ ਚ ਹੈ, ਜੰਗਾਲ ਵਾਲੀ।
ਠੀਕ ਹੈ ਜੀ।
ਇੱਕ ਹੁੰਦੀ ਹੈ ਟਮਾਟਰ ਵਾਲੀ ਅੱਖ।
ਟਮਾਟਰ ਵਾਲੀ ਇੱਕ ਬਹੁਤ ਮਾਦੀ ਆ ਟਮਾਟਰ ਵਾਲੀ।
ਉਹਨੂੰ ਤੁਸੀਂ ਠੰਡਾ ਕਰਕੇ ਉਡਾਓਗੇ ਤੇ ਉਹ ਵਧੀਆ ਉੱਡੇਗਾ। 100% ਹੀ ਕਬੂਤਰਬਾਜ਼ ਸਾਰੇ ਕਬੂਤਰਾਂ ਨੂੰ ਗਰਮ ਕਰਦੇ ਆ। ਮੋਟੀਆਂ ਲਾਚੀਆਂ, ਕਾਲੀਆਂ ਮਿਰਚਾਂ, ਮੰਗਾਂ, ਲੌਂਗ ਵਾਲੇ, ਸੁੰਢ ਦੇ ਲਈ, ਹੈਨਾ?
ਲਓ ਜੀ, ਆ ਵੇਖ ਲਓ ਇਹਦੀ ਅੱਖ।
ਜੇ ਬੰਦੇ ਦੀ ਤਸੀਰ ਗਰਮ ਆ, ਉਹਨੂੰ ਮਾੜਾ ਜਿਹਾ ਗਰਮ ਕਰ ਦਈਏ, ਉਹਦੇ ਨਸਾਂ ਚੋਂ ਲਹੂ ਹੋ ਜਾਂਦਾ। ਜਿਸ ਕਬੂਤਰ 'ਚ ਗੋਲਡਨ ਪਰ ਆ, ਉਹੀ ਸ਼ਾਮ ਤੱਕ ਉੱਡੇਗਾ। ਅੱਜ ਤੱਕ ਆਪਣੇ ਇਤਿਹਾਸ 'ਚ ਕੱਢ ਕੇ ਵੇਖ ਲਓ ਹਿਸਟਰੀ।
ਹਾਂਜੀ, ਗੋਲਡਨ ਹੀ ਉੱਡਦੇ ਪਏ।
ਮੇਰੀ ਗੱਲ ਸਮਝ ਗਏ ਨਾ? 100 ਕੋਠੇ ਤੇ ਬਾਜੀ ਇਹ, 99 ਕੋਠਿਆਂ ਤੇ ਗੋਲਡਨ ਕਬੂਤਰ ਤੁਹਾਨੂੰ ਲੱਭਣਗੇ ਬਾਜੀਆਂ ਦੇ ਵਿੱਚ ਪਏ ਦੇ।
ਹਾਂਜੀ।
ਬਾਕੀ ਇਲਾਕੇ ਦੇ ਹਿਸਾਬ ਨਾਲ ਸਿਆਲਕੋਟ 'ਚ ਮੈਲੀਆਂ ਅੱਖਾਂ ਵਾਲੇ ਉੱਡਦੇ ਆ। ਹਰ ਕਬੂਤਰ ਆਪਣੇ ਇਲਾਕੇ ਦਾ ਚੈਂਪੀਅਨ ਆ। ਪਰ ਜਿਹੜੀ ਟਮਾਟਰ ਅੱਖ ਆ, ਇਹਦੀ ਅੱਖ ਗੌਰ ਨਾਲ ਵੇਖੋ, ਇਹਦੀ ਜੰਗਾਲ ਵਾਲੀ ਅੱਖ ਆ। ਜੰਗਾਲ ਵਾਲੀ ਮਤਲਬ ਵੀ ਆਹ ਲਾਲ ਲਾਲ 'ਚ ਵੀ ਫਰਕ ਹੁੰਦਾ।
ਆ ਟਮਾਟਰ ਅੱਖੀ ਵੀ ਵਿਖਾ ਦਿਓ ਜੀ ਉਸਤਾਦ ਜੀ, ਇਹਨਾਂ ਨੂੰ ਥੋੜ੍ਹਾ ਪਤਾ ਲੱਗ ਜਾਏਗਾ, ਕਲੈਰੀਫਾਈ ਹੋ ਜਾਣਗੇ। ਲਓ ਜੀ, ਆ ਇਹਦੀ ਅੱਖ 'ਚ ਤੇ ਉਹਦੀ ਅੱਖ 'ਚ।
ਇਹਦੀ ਅੱਖ ਵੀ ਟਮਾਟਰ ਵਾਲੀ ਨਹੀਂ ਆ, ਇਹਦੇ 'ਚ ਵੀ ਲਾਲਪਨ ਜੰਗਾਲ ਵਾਲਾ ਹੀ ਆ।
ਠੀਕ ਹੈ ਜੀ। ਆ ਪਿੱਛੇ ਰਿੰਗ ਵੇਖ ਲਓ ਇਹਦੇ।
ਜਿਹਦੇ ਵਿੱਚ ਜੰਗਾਲ ਵਾਲੀ ਅੱਖ ਆ, ਉਹ ਅੱਖ ਬਹੁਤ ਚੰਗੀ ਆ। ਜਿਹੜੀ ਟਮਾਟਰੀ ਅੱਖ ਆ, ਉਹਨੂੰ ਤੁਹਾਨੂੰ ਬਣਾਉਣਾ ਪੈਣਾ।
ਵੀਰੇ ਸਰ, ਉਹ ਥੱਲੇ ਕਬੂਤਰ ਤਿੰਨ ਚਾਰ ਵਾਲੇ।
ਹਾਂ, ਉਹ ਥੱਲੇ ਹੈਗੇ।
ਹਾਂ,
ਆ ਮੈਂ ਦੇਖਣਾ ਪਤਾ ਨਹੀਂ ਕਿੱਧਰ ਆ ਗਿਆ। ਡੋਰਾ ਅੜੀ ਉੱਪਰ ਦਾ ਜੀ।
ਲੋ ਜੀ, ਇੱਕ ਮੈਂ ਅਕਸਰ ਗਰੁੱਪਾਂ 'ਚ ਕਹਿਣਾ ਨਾ ਪਾਰਸ ਪਾਰਸ, ਤੇ ਉਹ ਸਭ ਤੋਂ ਜ਼ਿਆਦਾ ਪਾਰਸ ਨਸਲ ਜਿਹੜੀ ਆ ਉਹ ਉਸਤਾਦ ਜੀ ਦੀ ਛੱਤ ਤੇ ਪਈ ਹੋਈ ਆ ਸਭ ਤੋਂ ਜ਼ਿਆਦਾ ਜ਼ਿਆਦੀ।
ਅਮਨ ਜੇਠ ਚੈਂਪੀਅਨ ਆ ਇਹਦੇ।
ਇਹ ਲਓ ਜੀ। ਪਰ ਉਸਤਾਦ ਜੀ, ਜਿਹੜੇ ਤੁਹਾਡੇ ਕੋਲ ਆ, ਜਿਹੜੇ ਤੁਹਾਡੀ ਛੱਤ ਤੇ ਫਿਰੋਜ਼ਪੁਰੀ, ਤੇ ਉਹਨਾਂ ਦੇ ਮਤਲਬ ਉਹ ਅੱਖ ਜਿਹੜੀ ਆ ਬਹੁਤ ਜ਼ਿਆਦੀ ਗਾੜੀ ਹੈਗੀ ਆ, ਉਹਦੇ ਪ੍ਰੋਪਰ ਐਂ ਲੱਗਦਾ ਨਾ ਕੱਚ ਵਰਗੀਆਂ ਨੀਲੀਆਂ ਅੱਖਾਂ ਵਾ ਉਹਨਾਂ ਦੀਆਂ, ਦਾਣੇਦਾਰ।
ਉਹ ਦਾਣੇਦਾਰ ਅੱਖਾਂ ਵਾ।
ਤੇ ਇਹਦੀ ਅੱਖ ਜਿਹੜੀ ਆ,
ਜਿਹੜੀ ਰੇਤ ਵਾਲੀ ਜਿਹੜੀ ਅੱਖ ਹੁੰਦੀ ਹੈ ਨਾ, ਰੇਤ ਵਾਲੀ, ਇਹ ਫਿਰੋਜ਼ਪੁਰੀਆਂ ਦੀ ਮੇਨ ਅੱਖ ਹੁੰਦੀ ਆ।
ਹਾਂਜੀ, ਹੂੰ ਹੂੰ
ਇਹ ਜ਼ਰੂਰੀ ਨਹੀਂ, ਇਹ ਸਲੇਟਿਆਂ 'ਚ ਵੀ ਆਉਂਦੀ ਹੈ, ਇਹ ਜਾਲਦਾਰਾਂ 'ਚ ਵੀ ਆਉਂਦੀ ਹੈ, ਇਹ ਟੈਡੀਆਂ 'ਚ ਵੀ ਆਉਂਦੀ ਹੈ, ਜਿਹਦੇ 'ਚ ਆਪਾਂ ਕਰਾਸ ਪਾਇਆ ਹੁੰਦਾ।
ਹੂੰ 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 ਹੂੰ।
ਪਰ ਜਿਹੜੀ ਸਹੀ ਅੱਖ ਆ, ਉਹ ਰੇਤ ਵਾਲੀ ਦਾਣੇਦਾਰ ਅੱਖ ਆ, ਜਿਹੜਾ ਅਸਲ ਫਿਰੋਜ਼ਪੁਰੀ ਕਬੂਤਰ ਆ।
ਜਿੱਦਾਂ ਸਰ ਜੀ ਟੈਡੀ ਗੋਲਡਨਾਂ ਦਾ ਕਰਾਸ ਬੜਾ ਬਿਹਤਰ ਮੰਨਦੇ ਆ ਸਾਰੇ, ਠੀਕ ਹੈ ਜੀ। ਤੇ ਮਤਲਬ ਤੁਸੀਂ ਅਮਨ ਭਾਈ ਦੀ ਛੱਤ ਉੱਤੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੋਇਆ ਵਾ ਵੀ ਤੁਸੀਂ ਟੈਡੀਆਂ ਤੇ ਫਿਰੋਜ਼ਪੁਰੀਆਂ ਦਾ ਕਰਾਸ ਬਣਾ ਕੇ ਉਡਾਉਂਦੇ ਆ, ਤੇ ਉਹਦਾ ਰਿਜ਼ਲਟ ਉਹਦੇ ਨਾਲੋਂ ਬੈਟਰ ਆ ਥੋੜਾ।
ਦੇਖੋ, ਜਿਹੜਾ ਫਿਰੋਜ਼ਪੁਰੀ ਕਬੂਤਰ ਆ ਨਾ, ਤੁਹਾਨੂੰ ਸਾਰੇ ਉਸਤਾਦ ਕਹਿਣਗੇ ਫਲਾਣਾ ਚੰਗਾ, ਢਿੰਗੜਾ ਚੰਗਾ, ਪਰ ਆਪ ਉਹ ਫਿਰੋਜ਼ਪੁਰੀ ਲੱਭਣਗੇ ਜਿਹੜੇ ਚੰਗੇ ਉਸਤਾਦ,
ਠੀਕ ਹੈ ਉਸਤਾਦ ਜੀ।
ਹੈਨਾ। ਉਹਨਾਂ ਜਾਣਾ ਕਬੂਤਰਬਾਜ਼ ਦੀ ਜਿਹੜੀ ਨੀਅਤ ਹੁੰਦੀ ਹੈ ਨਾ, ਬਹੁਤ ਮਾੜੀ ਹੁੰਦੀ ਹੈ।
ਹੂੰ
ਮੈਂ ਦੱਸ ਦਿੰਦਾ ਤੁਹਾਨੂੰ, ਉਹ 'ਚ ਅਸੀਂ ਵੀ ਆਉਂਦੇ ਹਾਂ। ਜਦੋਂ ਅਸੀਂ ਕਿਸੇ ਦੇ ਕੋਠੇ ਵੇਖ ਲਿਆ ਨਾ ਫਿਰੋਜ਼ਪੁਰੀ, ਅਸੀਂ ਉਹਨੂੰ ਕਹਿਣਾ ਤੇਰਾ ਫਲਾਣਾ ਵੀ ਚੰਗਾ, ਤੇਰਾ ਢੀਂਗੜਾ ਵੀ ਚੰਗਾ, ਤੇ ਜਾਣ ਲੱਗੇ ਕਹਿਣਾ ਫਿਰੋਜ਼ਪੁਰੀ ਦੇ ਦੇ।
ਹੂੰ
ਉਹਨੂੰ ਇਹ ਨਹੀਂ ਕਹਿਣਾ ਫਿਰੋਜ਼ਪੁਰੀ ਹੈ, ਉਹਨੂੰ ਕਹਿਣਾ ਸਿਆਲਕੋਟੀ ਹੈ।
ਹੂੰ।
ਚੰਗਾ ਉਸਤਾਦ ਉਹੀ ਆ ਜਿਹੜਾ ਕਿ ਯਾਰ ਇਹ ਤੇਰਾ ਕਬੂਤਰ ਬੜਾ ਚੰਗਾ, ਇਹਨੂੰ ਜੋੜੇ ਲਾ, ਤੇਰਾ ਵਧੀਆ ਉਡਾਏਗਾ। ਜਾਣ ਲੱਗੇ ਜੋੜਾ ਬਣਾ ਦੇ ਇੱਕ ਅੱਧਾ, ਹੈਨਾ।
ਤੇ ਬਹੁਤ ਘੱਟ ਛੱਤਾਂ ਤੇ ਮਤਲਬ ਫਿਰੋਜ਼ਪੁਰੀ ਜਿਹੜੇ ਕਬੂਤਰ ਮੈਂ ਵੇਖੇ ਪਿਓਰਟੀ ਜਿਹੜੇ ਪਏ ਆ।
ਅੱਛੇ ਕਬੂਤਰ ਫਿਰੋਜ਼ਪੁਰੀ ਨਾਲ ਫਿਰ ਮਾਦੀ ਵੀ ਤੁਹਾਨੂੰ ਅੱਛੀ ਲਾਣੀ ਪੈਣੀ।
ਲਾਣੀ ਪੈਣੀ ਆ। ਹੂੰ।
ਇਹ ਨਹੀਂ ਵੀ ਉਹ ਫਿਰੋਜ਼ਪੁਰੀ ਹੈ ਤੇ ਤੁਸੀਂ ਉਹਦੇ ਨਾਲ ਸਖਤ ਪਰਾਂ ਵਾਲੀ ਮਾਦੀ ਲਾ ਦਿਓ ਤੇ ਕਹੋ ਸਾਨੂੰ ਸ਼ਾਮ ਤੱਕ ਦਾ ਰਿਜ਼ਲਟ ਚਾਹੀਦਾ, ਉਹ ਨਹੀਂ ਹੈ।
ਲੋ ਜੀ, ਆ ਬੱਗੇ ਭਾਈ ਹੁਣੀ ਲਿਆਏ ਇੱਕ ਕਬੂਤਰ, ਅਸੀਂ ਫਰਮਾਇਸ਼ ਕੀਤੀ ਆ, ਸ਼ਾਇਦ ਉਸੇ ਫਰਮਾਇਸ਼ ਤੇ ਹੀ ਇਹ ਕਬੂਤਰ ਆਇਆ ਵਾ। ਬਾਕੀ ਉਸਤਾਦ ਜੀ ਨੂੰ ਵੇਖਦੇ ਆ, ਸ਼ੌਂਕ ਕਰਦੇ ਆ ਇਹਦਾ। ਤੇ ਲਿਆਓ ਜੀ। ਲਓ ਜੀ,
ਬਹੁਤ ਅੱਛਾ ਹੈ ਫਿਰੋਜ਼ਪੁਰੀ ਕਬੂਤਰ ਔਰ ਇਹਦਾ ਕਲਰ ਵੀ ਅਸਲ ਫਿਰੋਜ਼ਪੁਰੀਆਂ ਵਾਲਾ।
ਇਹ ਇੱਕ ਮਿੰਟ ਜੀ, ਇੱਕ ਮਿੰਟ ਸਾਈ। ਇਹ ਲਓ ਭਾਜੀ, ਲਓ ਜੀ, ਆਹ ਵੇਖ ਲਓ ਜੀ ਫਿਰੋਜ਼ਪੁਰੀ ਕਬੂਤਰ। ਤੇ ਕਈ ਮੇਰੇ ਵੀਰ ਕਹਿਣਗੇ ਵੀ ਇਹਦੀ ਅੱਖ ਦੇ ਵਿੱਚ ਲਾਲਪਨ ਆ, ਤੇ ਆਹ ਵੇਖ ਲਓ ਛਾਂ ਹੈਗੀ ਜੋ, ਤੇ ਚਮਕ ਉਹਦੀ ਅੱਖ 'ਚ ਵੇਖ ਲਓ ਕਿੰਨੀ ਆ। ਤੇ ਆਹ ਇਹਦਾ ਕੁੰਦਾ ਵੀ ਵੇਖ ਲਓ, ਸਹੀ ਕਰਾਇਓ ਕੁੰਦੇ ਦਾ ਸ਼ੌਂਕ।
ਲਓ ਜੀ, ਹੈ ਹੀ
ਬਹੁਤ
ਲਓ ਜੀ, ਆ ਜੋ ਕੁੰਦਾ।
ਆ ਜਦੋਂ ਆਪਾਂ ਕਬੂਤਰ ਫੜਦੇ ਆ ਨਾ, ਆਹ ਵੇਖੋ, ਇਹ ਮੇਰਾ ਇੱਥੋਂ ਮੈਂ ਫੜਿਆ ਦਾ ਕਬੂਤਰ ਐ, ਕੁੰਦਾ ਇਹਦੇ ਉੱਤੇ ਚੜ੍ਹਦਾ। ਇਹ ਵੀ ਅੱਛੇ ਕਬੂਤਰ ਦੀ ਨਿਸ਼ਾਨੀ ਐ ਜਿਹੜੇ ਸਾਡੇ ਇੱਥੇ ਉੱਡਦੇ ਆ।
ਉੱਡਦੇ ਆ।
ਕਈਆਂ ਦਾ ਇਹ ਪੱਲਾ ਛੋਟਾ ਹੁੰਦਾ, ਉਹਦੇ 'ਚ ਫਿਰ ਹਵਾ ਵੀ ਉਦੋਂ ਹੀ ਕਰਾਸ ਹੁੰਦੀ ਐ। ਤੁਸੀਂ ਸ਼ਾਮ ਤੱਕ ਜਿਹੜੇ ਕਬੂਤਰ ਉੱਡਦੇ ਆ ਨਾ, ਉਹਨਾਂ ਦੀਆਂ ਬਗਲਾਂ ਵੱਡੀਆਂ ਹੋਣਗੀਆਂ, ਕੱਦ ਛੋਟਾ ਹੋਏਗਾ। ਇਹ ਕੱਦ ਬਹੁਤ ਪਰਫੈਕਟ ਆ ਸ਼ਾਮ ਤੱਕ ਉੱਡਣ ਵਾਲੇ। ਐਸ ਕੱਦ ਦੇ ਕਬੂਤਰ ਜ਼ਿਆਦਾ ਸ਼ਾਮ ਤੱਕ ਉੱਡਦੇ ਆ।
ਐਸ
ਲੰਮੇ ਕੱਦ ਵਾਲੇ ਜਿਹੜੇ ਆ ਨਾ, ਉਹ ਥੱਲੇ ਰਹਿ ਜਾਂਦੇ ਆ। ਜਿਹੜੀ ਇਹ ਦੁੰਬ ਆ ਨਾ, ਬੰਦ ਦੁੰਬ ਜਿਹੜੀ ਮਸ਼ਹੂਰ ਹੋਈ ਆ, ਇਹ ਦੁਬਈ 'ਚ ਜਾ ਕੇ ਹੋਈ ਆ। ਕਿਉਂਕਿ ਉੱਥੇ ਥੱਲੇ ਗਰਮੀ ਇੰਨੀ ਹੁੰਦੀ ਆ ਕਿ ਕਬੂਤਰ ਸੜ ਜਾਂਦਾ, ਕਿਉਂਕਿ ਥੱਲੇ ਰੇਤ ਨਿਕਲਦੀ ਆ। ਉਤਲਾ ਮੌਸਮ ਬਹੁਤ ਵਧੀਆ, ਆਕਸੀਜਨ ਚੰਗੀ ਆ, ਉੱਥੇ ਹਰ ਤਰ੍ਹਾਂ ਦਾ ਕਬੂਤਰ ਕਾਮਯਾਬ ਆ। ਤੇ ਜਿਹੜੀ ਇਹ ਦੁੰਬ ਕਾਮਯਾਬ ਹੋਈ ਆ ਬੰਦ ਵਾਲੀ, ਇਹ ਉੱਥੇ ਜਾ ਕੇ ਹੋਈ ਆ। ਪਹਿਲੇ ਉੱਥੋਂ ਦੇ ਜਿਹੜੇ ਕਬੂਤਰਬਾਜ਼ ਸੀ, ਉਹ ਬਹੁਤ ਪੈਸਾ ਖਰਚ ਕੇ ਕਬੂਤਰ ਲੈ ਗਏ, ਹੈਨਾ, 2-2 ਲੱਖ ਦਾ, 5-5 ਲੱਖ ਦਾ, 10-10 ਲੱਖ ਦਾ ਜੋੜਾ ਲੈ ਗਏ। ਹੁਣ ਉਹ ਸਾਰੇ ਪੈਸੇ ਪਾਕਿਸਤਾਨੀਆਂ ਵੱਟਣ ਡੇ ਆ। ਉਹਨਾਂ ਨਾਲ ਦੁੱਗਣੇ ਪੈਸੇ ਉਹਨਾਂ ਨੇ ਉੱਥੋਂ ਵੱਟ ਲਏ ਆ ਦੁਬਈ ਤੋਂ ਹੀ, ਦੁਬਈ ਵਾਲਿਆਂ ਨੇ। ਕਿਉਂਕਿ ਪਹਿਲੇ ਉਹ ਲੈ ਗਏ, ਹੁਣ ਉੱਥੇ ਉੱਡੇ ਤੇ ਇਹ ਲਿਆਣ ਡੇ ਆ, ਲਿਆਣ ਮੁੱਲ ਹੀ ਡੇ ਆ।
ਬਿਲਕੁਲ ਜੀ, ਇੱਕ ਆਹ ਅੱਗੇ ਹੋਰ ਕਬੂਤਰ ਆ, ਬੱਗੇ ਭਾਈ ਹੋਣੀਂ ਇੱਕ ਹੋਰ ਕਬੂਤਰ ਲਿਆਏ ਆ ਆੜਾ, ਤੇ ਇਹਦੇ ਬਾਰੇ ਵੀ ਆਪਾਂ ਪੁੱਛਦੇ ਆਂ ਉਸਤਾਦ ਜੀ
ਜਿੰਨੇ ਵੀ ਕਬੂਤਰ ਆ ਨਾ, ਇਹਨਾਂ ਦੇ ਸੀਨੇ ਚੌੜੇ ਆ, ਪਿੱਛੋਂ ਗੋਲ ਆ। ਪਿੱਛੋਂ ਜ਼ੀਰੋ ਆ, ਅੱਗੋਂ ਚੌੜੇ ਆ।
ਚੌੜੇ।
ਇਹ ਮੇਨ ਕਬੂਤਰਾਂ ਦੀ ਨਿਸ਼ਾਨੀ ਹੁੰਦੀ ਐ, ਉੱਡਣ ਵਾਲਿਆਂ ਦੀ, ਜੋੜੇ ਵਾਲਿਆਂ ਦੀ।
ਆ ਉਸਤਾਦ ਜੀ, ਇਹਦੇ ਬਾਰੇ ਵੀ ਦੱਸ ਦਿਓ, ਕਰਾਇਓ ਸ਼ੌਂਕ ਨਾਲੇ। ਲਓ ਜੀ, ਆ ਕਰੋ ਸ਼ੌਂਕ ਜੀ ਪਹਿਲਾਂ। ਇਹ ਲਓ ਜੀ।
ਇਹ ਫਿਰੋਜ਼ਪੁਰੀ ਤੇ ਨਾਲ ਕਰਾਸ ਐ ਇਹਨਾਂ ਦਾ ਸਿਆਲਕੋਟੀਆ ਦਾ ਜੀ।
ਲਓ ਜੀ, ਇਹ ਕਰਾਸ ਦੇ ਵਿੱਚ ਹੈਗਾ ਵਾ ਕਬੂਤਰ ਤੇ ਇਹਦਾ ਕਲਰ ਵੀ ਵਿਖਾ ਦਿਓ ਪੂਰਾ ਉਸਤਾਦ ਜੀ। ਆਹ ਕਲਰ ਜੋ ਤੇ ਆਹ ਕੁੰਦਾ ਜੋ, ਤੇ ਸਾਨੂੰ ਵਿੱਚ ਜੇ ਲੱਗਦਾ ਜਿੱਦਾਂ ਡੱਬ ਵਾਲਾ ਵੀ ਪਰ ਕਿਸੇ ਨੇ ਅਟੈਚ ਕੀਤਾ ਹੋਵੇ।
ਭਾਰਾ ਲੱਗਦਾ ਵਾ, ਫੜੀਏ ਤੇ ਬਿਲਕੁਲ ਹਲਕਾ। ਇਹ ਅੱਛੇ ਕਬੂਤਰ ਦੀ ਨਿਸ਼ਾਨੀ।
ਜਿਹੜੀ ਉਸਤਾਦ ਹੋਣਾਂ ਨੇ ਗੱਲ ਕੀਤੀ ਐ, ਦੁੰਬ ਥੱਲੇ ਲੱਗਦੀ ਹੁੰਦੀ। ਫਿਰੋਜ਼ਪੁਰੀ ਕਬੂਤਰ ਦਿਖਾਇਆ ਤੁਹਾਨੂੰ।
ਹਾਂਜੀ, ਹਾਂਜੀ। ਵੇਖੋ, ਆਹ ਵੇਖ ਲਓ ਜੀ ਭਾਈ, ਇਹ ਕਬੂਤਰ ਦੀ ਗੱਲ ਕਰ ਰਹੇ ਜੋ, ਠੀਕ ਆ। ਤੇ ਮੈਂ ਅਕਸਰ ਗਰੁੱਪਾਂ 'ਚ ਕਹਿਨਾ ਹੁੰਦਾ ਵਾਂ ਭਾਈ, ਤੁਹਾਨੂੰ ਮੈਂ ਕਲੈਰੀਫਾਈ ਕਰਦਾ ਜੇ ਵੀਡੀਓ 'ਚ, ਜਿੱਥੇ ਮੈਂ ਪਾਰਸ ਕਵਾਂ ਤੇ ਸਮਝ ਲਓ ਫਿਰੋਜ਼ਪੁਰੀ ਦਾ ਜ਼ਿਕਰ ਹੋ ਰਿਹਾ, ਠੀਕ ਹੈ ਜੀ। ਹਾਂ, ਤੇ ਆਹ ਪੂਰੀਆਂ ਗੱਲਾਂ ਬਾਤਾਂ ਜਿਹੜੀਆਂ ਉਸਤਾਦ ਜੀ ਹੋਣਾਂ ਦੇ ਨਾਲ ਚੱਲ ਗਈਆਂ ਵਾ। ਤੇ ਆਹ ਸੈਟਅਪ ਵੇਖ ਲਓ ਇੱਧਰ ਬੱਗੇ ਭਾਜੀ ਹੋਣਾਂ ਨੇ ਇੱਧਰ ਵੀ ਸੈਟਅਪ ਲਾਇਆ ਆ, ਬਹੁਤ ਸੋਹਣਾ। ਵੇਖੋ ਮੇਰੇ ਭਰਾ, ਘੈਂਟ ਤੋਂ ਘੈਂਟ ਪਰਿੰਦੇ ਆ ਉਸਤਾਦ ਹੋਣਾਂ ਕੋਲ, ਇੱਧਰ ਵੀ ਉੱਤੇ ਵੀ, ਠੀਕ ਆ। ਇੱਧਰ ਵੀ ਵੇਖ ਲਓ, ਨਾਲ ਸੇਲ ਪਰਚੇਜ਼ ਦਾ ਵੀ ਕੰਮ ਆ ਬੱਗੇ ਭਾਜੀ ਹੋਣਾਂ ਦਾ, ਠੀਕ ਹੈ ਜੀ। ਆਹ ਵੇਖ ਲਓ, ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।